ਸਰਦੂਲਗੜ੍ਹ ਪੁਲਿਸ ਵੱਲੋਂ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਵਿੱਚ ਕੱਢਿਆ ਗਿਆ ਫਲੈਗ ਮਾਰਚ। ਇਸ ਮੌਕੇ ਤੇ ਗੱਲਬਾਤ ਕਰਦੇ ਐਸਐਚਓ ਸਰਦੂਲਗੜ੍ਹ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਲਈ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਤੇ ਐਸਐਚਓ ਸਰਦੂਲਗੜ੍ਹ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਦੀਵਾਲੀ ਦੇ ਕਾਰਨ ਤੇ ਜਿਹੜੇ ਸੀਨੀਅਰ ਅਫਸਰਾਂ ਜਿਵੇਂ ਐਸਐਸਪੀ ਸਾਹਿਬ ਮਾਨਸਾ ਅਤੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜਾ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਇਹ ਤਾਂ ਕਿ ਜੋ ਕਿ ਮਾੜੇ ਲੋਕ ਨੇ ਉਹ ਪਾਸੇ ਪਾਸੇ ਟਲ ਜਾਣ ਤੇ ਤਾਂ ਕਿ ਕੋਈ ਲੋਕਾਂ ਨੂੰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ ਇੱਥੇ। ਤੇ ਇਹ ਅਗਲਾ ਇਹ ਹੈ ਵੀ ਲੋਕਾਂ ਸੁੱਖ ਸ਼ਾਂਤੀ ਨਾਲ ਵਧੀਆ ਦੀਵਾਲੀ ਨਾਲ ਅਸੀਂ ਉਹਨਾਂ ਨੂੰ ਇਹ ਸੰਦੇਸ਼ ਵੀ ਦੇਣਾ ਚਾਹਾਂਗੇ ਕਿ ਜਿਹੜੇ ਪਟਾਕੇ ਵਗੈਰਾ ਚਲਾਉਣੇ ਆ, ਥੋੜਾ ਵੀ ਗ੍ਰੀਨ ਦੀਵਾਲੀ ਬਣਾਉਣ ਦੀ ਕੋਸ਼ਿਸ਼ ਕਰਨ ਵੀ ਆਪਾਂ ਦੀਵਾਲੀ ਗ੍ਰੀਨ ਬਣਾਈਏ ਤਾਂ ਕਿ ਪੋਲੂਸ਼ਨ ਨਾ ਹੋਵੇ ਅਤੇ ਲੋਕ ਆਪਸੀ ਭਾਈਚਾਰੇ ਨਾਲ ਇਹ ਤਿਉਹਾਰ ਮਨਾਉਣ।
ਸਰ, ਤੁਸੀਂ ਪਟਾਕਿਆਂ ਦੀ ਗੱਲ ਕਰੀ, ਸ਼ਹਿਰ ਦੇ ਵਿੱਚ ਪਟਾਕਿਆਂ ਦੇ ਅੱਡਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸ਼ਹਿਰ ਦੇ ਵਿੱਚ ਵੈਸੇ ਪਟਾਕੇ ਦੇ ਅੱਡੇ ਲੱਗੇ ਨਹੀਂ ਆ। ਇਹਨਾਂ ਨੂੰ ਸਕੂਲ ਦੇ ਵਿੱਚ ਇੱਕ ਜਗ੍ਹਾ ਦਿੱਤੀ ਗਈ ਹੈ, ਉੱਥੇ ਸਕੂਲ ਦੇ ਵਿੱਚ ਬॉयਜ਼ ਸਕੂਲ ਹੈਗਾ, ਇਹ ਉੱਥੇ ਆਦੇ ਪਟਾਕੇ ਲਾ ਸਕਦੇ ਆ, ਬੇਝਿਜਕ ਲਾਉਣ ਜੋ, ਪਰ ਇੱਥੇ ਸ਼ਹਿਰ ਦੇ ਵਿੱਚ ਇਹਨਾਂ ਪਟਾਕੇ ਲਾਉਣ ਤੋਂ ਸਖਤ ਮਨਾਹੀ ਕੀਤੀ ਗਈ ਹੈ।
ਸਰ, ਤਿਉਹਾਰ ਦੇ ਮੱਦੇਨਜ਼ਰ ਹੋਰ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ?
ਦੇਖੋ ਜੀ, ਸ਼ਹਿਰ ਦੇ ਵਿੱਚ ਗਸ਼ਤ ਵਗੈਰਾ ਲਾਈ ਗਈ ਹੈ, ਨਾਕੇ ਲਾਏ ਗਏ ਨੇ ਤੇ ਪੁਲਿਸ ਫੋਰਸ ਅੱਡੋ ਅੱਡੀ ਜਗ੍ਹਾ ਤੇ ਡਿਪਲੋਏ ਕੀਤੀ ਗਈ ਹੈ।